ਉਹ ਜਿੰਦੇ ਜੀ ਇਨਸਾਨ ਜਿਹਨੇ ਗਊ ਮਾਤਾ ਦੀ ਸੇਵਾ ਕਰਨੀ, ਉਹ ਤਾਂ ਪੰਜਾਬ ਦੇ ਬਚਾ ਲਓ।
ਤੇ ਉਹ ਕਰਦੇ ਹੀ ਆ ਜੀ, ਗਊਸ਼ਾਲਾ ਜਾ ਕੇ ਕਰਦੇ ਆ, ਜਿਹੜੀਆਂ ਰੋਡਾਂ ਤੇ ਗਊਆਂ, ਅਸੀਂ ਉਹਦਾ ਵੀ ਪ੍ਰੋਟੈਸਟ ਕਰਦੇ ਆ।
ਜਿਹੜੀਆਂ ਰੱਜੀਆਂ ਗਊਆਂ ਜਿਨ੍ਹਾਂ ਨੇ ਦੁੱਧ ਵਿਕਦਾ, ਉਹਨਾਂ ਨੂੰ ਪੱਠੇ ਪਾਈ ਜਾਂਦੇ, ਜਿਹੜੀਆਂ ਆ ਤੁਹਾਡੇ ਬਾਹਰ ਹੀ।
ਪਾਨੇ ਬਾਹਰ ਤਾਂ ਨਿਕਲੋ, ਬਾਹਰ ਬਾਹਰ ਜਾ ਕੇ ਸਾਹਮਣੇ ਪੱਠਾ ਆਪਣਾ ਟਾਲ ਲੱਗਿਆ, ਉੱਥੇ ਜਾ ਕੇ ਜਿੰਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੜੇ ਦਾਨੀ ਇੱਥੇ ਵੀ ਆਉਂਦੇ ਆ, ਪਰ ਕਰਨ ਕੀ? ਇਹ ਸਾਡਾ ਕੰਮ ਨਹੀਂ, ਇਹ ਸਰਕਾਰ ਦਾ ਕੰਮ ਆ।
ਖਾਲਿਸਤਾਨ ਬਣੇ ਨਾ ਬਣੇ, ਉਹ ਕਿਹਦਾ ਕੰਮ ਆ?
ਨਹੀਂ, ਖਾਲਿਸਤਾਨ ਤਾਂ ਨਾ ਕਦੀ ਬਣਿਆ ਨਾ ਉਹ ਸਰਕਾਰ ਦੇ ਕੰਮ ਆ।
ਕਿਹਦਾ ਕੰਮ ਆ? ਤੇ ਫਿਰ ਉਹ 'ਚ ਤੁਸੀਂ ਕਿਉਂ ਦਖਲ ਦਿੰਦੇ?
ਦੇਖੋ, ਮੇਰੇ 'ਚ ਕੀ ਕਮੀ ਰਹਿ ਗਈ ਕਿ ਮੈਂ ਕੁਝ ਵੀ ਕਰਦਾ ਉਹਦੀ ਵੀਡੀਓ ਨਹੀਂ ਬਣਾਉਂਦਾ। ਹੁਣ ਪੰਜਾਬੀ 'ਚ ਕਹਿੰਦੇ ਮੂਤਨ ਵੀ ਜਾਊਂਗਾ ਨਾ, ਉਹਦੀ ਵੀ ਵੀਡੀਓ ਬਣਾ ਕੇ ਦਿਖਾਊਂਗਾ, ਹਾਂਜੀ ਆਹ ਦੇਖੋ ਜੀ ਮੈਂ ਮੂਤਨ ਗਿਆ ਤਾਂ ਤੁਹਾਨੂੰ ਵੀਡੀਓ, ਤੁਹਾਨੂੰ ਇਹ ਚੀਜ਼ ਚਾਹੀਦੀ ਹੈ ਨਾ, ਹੁਣ ਹੋਊਗੀ।
ਸਿਕਿਉਰਿਟੀਆਂ ਤੁਹਾਨੂੰ ਵੀ ਮਿਲੀ ਹੋਣੀਆਂ, ਤੁਸੀਂ ਤਾਂ ਵੜ ਸਕਦੇ ਹੋ ਚਿੱਟੇ ਵਾਲੇ ਜਾ ਕੇ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਫਿਰ ਤੁਸੀਂ ਗੱਲ ਆ ਜਾਂਦੀ ਤੁਹਾਡੇ ਕੋਲ ਨਾ, ਇਹ ਮੇਰੇ ਹਿਸਾਬ ਨਾਲ ਮੁੱਦੇ ਪੰਜ ਸੱਤ ਨੇ, ਇੱਕ ਸਿਕਿਉਰਿਟੀ ਦੇ ਪਿੱਛੇ ਲੱਗੇ, ਇੱਕ ਸ਼ਿਵ ਸੈਨਾ ਪਿੱਛੇ ਲੱਗੇ, ਚਾਰ ਪੰਜ ਮੈਨੂੰ ਲੱਗਦਾ ਤੁਹਾਨੂੰ ਕੋਈ ਸ਼ਾਇਦ ਸ਼ਿਵ ਸੈਨਾ ਦੀ ਸ਼ਕਲ
ਸ਼ਿਵ ਸੈਨਾ ਕੋ ਮੁੱਦਾ ਇੱਕ ਹੈ ਖਾਲਿਸਤਾਨ।
ਜੱਟ, ਤੁਸੀਂ ਵੀ ਜੱਟ ਹੋ, ਮੈਂ ਵੀ ਜੱਟ ਆ, ਉਹ ਵੀ ਜੱਟ ਨੇ, ਜਿਹੜੇ ਆਪਣੇ ਕੈਮਰਾਮੈਨ ਉਹ ਵੀ ਜੱਟ। ਜੱਟ ਕਿਹਨੂੰ ਕਿਹਾ ਜਾਂਦਾ? ਜੱਟ ਕੋਈ ਜਾਤ ਹੈਗੀ? ਜੱਟ ਉਹਨੂੰ ਕਿਹਾ ਜਾਂਦਾ ਜਿਹਦੇ ਕੋਲ ਜੋ ਜ਼ਿਮੀਂਦਾਰ ਬੰਦਾ, ਉਹਨੂੰ ਜੱਟ ਕਿਹਾ ਜਾਂਦਾ। ਗੱਲ ਤਾਂ ਸਾਡਾ ਤਾਂ ਮੁੱਦਾ ਕੋਈ ਇੱਦਾਂ ਦਾ
ਜਿਹੜੇ ਮੰਦਰ ਬਣਾਉਣ ਲਈ ਵੀ ਕਬਜ਼ੇ ਕਰਦੇ ਸਰਕਾਰੀ ਜ਼ਮੀਨਾਂ ਤੇ, ਮੈਂ ਕਹਿੰਦਾ ਜਿਹੜਾ ਮਰਜ਼ੀ ਮੰਦਰ ਬਣਾਉਣ ਦੀ ਭਾਵਨਾਵਾਂ ਆ ਤੇ ਆਪਣੀ ਜਗ੍ਹਾ ਲੈ ਕੇ ਦਾਨ ਕਰਕੇ ਬਣਾਓ, ਆਪਣੇ ਉੱਤੇ ਮੰਦਰ ਬਣਾਓ, ਉਜਾਗਰ ਕਰੋ, ਬਸਣੀ ਬਸਾਓ, ਸ਼ਰਧਾ ਤਾਂ ਬਣਦੀ। ਸਰਕਾਰੀ ਜਗ੍ਹਾ ਤੇ ਕਬਜ਼ੇ ਕਰਕੇ ਮੰਦਰ ਬਣਾਉਣੇ, ਉਹ ਕਿਹੜੇ ਜੱਟ ਆ? ਤੁਹਾਡਾ ਇੱਕ ਵੀ ਮੈਨੂੰ ਪੁਰਾਣੀ ਤੋਂ ਪੁਰਾਣਾ ਸ਼ਿਵ ਸੈਨਾ ਦਾ ਕੱਢ ਕੇ ਦਿਖਾ ਦਿਓ, ਸ਼ਿਵ ਸੈਨਾ ਪੰਜਾਬ ਦਾ ਹੀ ਜਿਹੜਾ ਨਸ਼ੇ ਦੇ ਖਿਲਾਫ ਮੁਹਿੰਮ ਦੇ ਤੁਸੀਂ ਕਦੀ ਹਿੱਸਾ ਲਿੱਤਾ?
ਭਾਜੀ ਹਜ਼ਾਰਾਂ ਨੇ, ਤੁਸੀਂ ਮੈਂ ਇੱਦਾਂ ਤੁਹਾਨੂੰ ਆਪਣੀ ਲਾਈਵ ਵੀ ਦਿਖਾ ਦੂੰਗਾ ਅਸੀਂ ਕਿੰਨੇ ਪ੍ਰੋਟੈਸਟ ਕੀਤੇ, ਅੱਤਵਾਦ ਦੇ ਖਿਲਾਫ ਕੀਤੇ, ਖਾਲਿਸਤਾਨ ਦੇ ਖਿਲਾਫ ਕੀਤੇ,
ਚਿੱਟੇ ਵਾਲਾ ਕੋਈ ਬੰਦਾ ਬਣਾਇਆ ਹੋਵੇ।
ਮੈਂ
prime uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਅਖੌਤੀ ਸਿੰਗਰਾਂ ਬਾਰੇ। ਅਖੌਤੀ ਸਿੰਗਰ ਜਿਵੇਂ ਕਿ ਬੀਤੇ ਦਿਨ ਇੱਕ ਗੁਰਮਨ ਮਾਨ ਸਿੰਗਰ, ਜੋ ਕਿ ਦੱਸਿਆ ਜਾਂਦਾ ਕਿ ਜਿਹਨੇ ਇੱਕ ਸ਼ਨੀ ਮਹਾਰਾਜ ਦੇ ਉੱਤੇ ਗਾਣਾ ਗਾਇਆ ਕਿ ਸ਼ਨੀ ਨੂੰ ਮੈਂ ਜੇਬ ਦੇ ਵਿੱਚ ਰੱਖਦਾ। ਅਖੌਤੀ ਸਿੰਗਰ ਤਾਂ ਕਿਹਾ ਕਿਉਂਕਿ ਪਹਿਲਾਂ ਜਿਹੜੇ ਸਿੰਗਰ ਹੁੰਦੇ ਸੀ ਆਪਣੀ ਬਾਜ, ਆਪਣੀ ਬਲਬੂਤੇ ਉੱਤੇ ਜਿਹੜਾ ਕਿ ਆਪਣਾ ਮਾਣ ਖੱਟਦੇ ਸੀ, ਪਰ ਅੱਜ ਦੇ ਜਿਹੜੇ ਸਿੰਗਰ ਆ ਕਿਤੇ ਨਾ ਕਿਤੇ ਫੋਕੀ ਸ਼ੋਹਰਤ ਨੂੰ, ਆਪਣੇ ਆਪ ਨੂੰ ਫੋਕੀ ਸ਼ੋਹਰਤ ਦਿਖਾਉਣ ਲਈ ਕਿਤੇ ਨਾ ਕਿਤੇ ਕੋਈ ਕੰਟਰੋਵਰਸੀ ਕਰ ਜਾਂਦੇ ਆ ਜਾਂ ਭਗਵਾਨ ਦਾ ਨਾਮ ਜਾਂ ਫਿਰ ਕੋਈ ਨਾ ਕੋਈ ਵਿਵਾਦਿਤ ਚੀਜ਼ ਵਿੱਚ ਪਾ ਦਿੰਦੇ ਆ ਤਾਂ ਕਿ ਉਹਨਾਂ ਨੂੰ ਫੋਕੀ ਸ਼ੋਹਰਤ ਮਿਲ ਜੇ, ਉਹਨਾਂ ਨਾਂ ਦੇ ਧਰਨੇ ਲੱਗਣ ਜਾਂ ਫਿਰ ਉਹਨਾਂ ਦੀ ਪਬਲਿਸਿਟੀ ਹੋ ਜਾਵੇ। ਅੱਜ ਇੱਕ ਸਿੰਗਰ ਸਾਡੇ ਨਾਲ ਆ ਸੈਂਡ ਵੀ ਪੰਜਾਬੀ, ਜਿਨ੍ਹਾਂ ਨੇ ਬੀਤੇ ਸਮੇਂ ਇਹਨਾਂ ਨੇ ਵੀ ਸ਼ੋਹਰਤ ਲਈ ਕਿਤੇ ਨਾ ਕਿਤੇ ਇੱਕ ਵਿਵਾਦਿਤ ਲੀਡਰ ਸ਼ਿਵ ਸੈਨਾ ਦਾ ਅਮਿਤ ਅਰੋੜਾ ਨੂੰ ਆਪਣੀ ਗਾਣਿਆਂ ਦੇ ਵਿੱਚ ਮਾਡਲਿੰਗ ਕਰਵਾਈ ਆ ਅਤੇ ਸ਼ਾਇਦ ਉਹ ਤੋਂ ਇਹਨਾਂ ਦੀ ਵੱਧ ਚੜ੍ਹਾਈ ਜ਼ਿਆਦਾ ਹੀ ਹੋ ਗਈ ਆ। ਅੱਜ ਇਹਨਾਂ ਨਾਲ ਗੱਲ ਕਰਨ ਜਾ ਰਹੇ ਕਿਉਂਕਿ ਜਿਹੜਾ ਗੁਰਮਨ ਮਾਨ ਇਹਨਾਂ ਦਾ ਪੁਰਾਣਾ ਸਾਥੀ ਰਿਹਾ, ਸ਼ਾਇਦ ਆਈਡੀਆ ਕਿਤੇ ਨਾ ਕਿਤੇ ਚੋਰੀ ਹੋ ਜਾਂਦੇ ਆ, ਕਿਤੇ ਇਹਨਾਂ ਤੋਂ ਇਹਨਾਂ ਆਈਡੀਆ ਚੋਰੀ ਕੀਤਾ ਹੋਵੇ ਕਿ ਹਿੰਦੂ ਧਰਮ ਇੱਕ ਸੌਫਟ ਟਾਰਗੇਟ ਆ, ਟਾਰਗੇਟ ਕਰਕੇ ਤੁਹਾਡੀ ਪਬਲਿਸਿਟੀ ਹੋ ਜਾਏ। ਤੇ ਗੱਲ ਕਰਦੇ ਆ ਸੈਂਡਵਿਚ, ਸਵਾਗਤ ਹੈ prime uday 'ਚ।
ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ ਜੀ।
ਵਾਹਿਗੁਰੂ ਜੀ। ਸੋ ਗੁਰਮਨ ਮਾਨ ਤੁਹਾਡਾ ਪੁਰਾਣਾ ਦੋਸਤ ਆ, ਤੁਸੀਂ ਵੀ ਅਮਿਤ ਅਰੋੜਾ ਨੂੰ ਪਤਾ ਕਿ ਤੁਹਾਨੂੰ ਉਹਨੂੰ ਪੂਰੇ ਪੰਜਾਬ ਦੇ ਵਿੱਚ, ਪੂਰੇ ਵਰਲਡ ਵਿੱਚ ਲੋਕੀ ਕਿੰਨਾ ਕੁ ਚਾਹੁੰਦੇ ਨੇ, ਕਿਸ ਤਰ੍ਹਾਂ ਚਾਹੁੰਦੇ ਨੇ, ਉਹ ਵੀ ਤੁਹਾਨੂੰ ਪਤਾ।
ਬਿਲਕੁਲ ਜੀ।
ਤੁਸੀਂ ਵੀ ਆਪਣੇ ਗਾਣੇ ਵਿੱਚ ਉਹਨੂੰ ਲਿੱਤਾ ਸੀ। ਕੀ ਇਹ ਟ੍ਰੈਂਡ ਚੱਲ ਗਿਆ ਅੱਜ ਕੱਲ੍ਹ ਵੀ ਕੋਈ ਵੀ ਸੌਫਟ ਟਾਰਗੇਟ ਕਰ ਲਓ ਤੇ ਬਸ ਆਪਣੀ ਪਬਲਿਸਿਟੀ ਕਰ ਲਓ?
ਦੇਖੋ ਹੀਰਾ ਜੀ, ਮੈਂ ਜਦੋਂ ਵੀ ਗਾਣਾ ਚਾਹੇ ਅਰੋੜਾ ਜੀ ਨਾਲ ਕੀਤਾ, ਸ਼ਿਵ ਸੈਨਾ ਦੇ ਲੀਡਰ ਨਾਲ ਕੀਤਾ, ਪਰ ਮੇਰੇ ਗਾਣੇ ਦੇ ਵਿੱਚ ਕਦੀ ਵੀ ਕਿਸੇ ਗੁਰੂ ਪੀਰ ਨੂੰ ਮੈਂ ਕਿਸੇ ਵੀ ਗਲਤ ਨਹੀਂ ਕਿਹਾ। ਸਾਡਾ ਅਗਰ ਵਿਵਾਦ ਚੱਲਦਾ ਉਹ ਸਾਡਾ ਵਿਵਾਦ ਹੋਰ ਹਿਸਾਬ ਨਾਲ, ਅਗਰ ਕਿਸੇ ਦੇਵੀ ਦੇਵਤਿਆਂ ਨੂੰ ਅਗਰ ਆਪਾਂ ਕਹਿੰਦੇ ਹਾਂ ਆਪਾਂ ਡੱਬ 'ਚ ਪਾਇਆ ਹੋਇਆ, ਉਹ ਸਭ ਤੋਂ ਇੱਕ ਨਿੰਦਣਯੋਗ ਆ। ਮੈਂ ਉਸ ਚੀਜ਼ ਨੂੰ ਗਲਤ ਕਹਿੰਦਾ, ਚਾਹੇ ਸਾਡਾ ਪੁਰਾਣਾ ਸਾਥੀ ਕਹਿ ਲਓ, ਚਾਹੇ ਉਹ ਬਹੁਤੀ ਮੇਰੀ ਉਹਦੇ ਨਾਲ ਇੰਨੀ ਜ਼ਿਆਦਾ ਨਹੀਂ ਹੈਗੀ, ਠੀਕ ਆ, ਸਾਡਾ ਇੱਕ ਅਸੀਂ ਇੱਕੋ ਗੁਰੂ ਦੇ ਚੇਲੇ ਹਾਂ, ਪਰ ਮੈਂ ਜਿਹੜੀ ਚੀਜ਼ ਗਲਤ ਆ, ਅਗਰ ਪਰਮਾਤਮਾ ਦੇ ਪ੍ਰਤੀ ਉਹਨੇ ਸਸਤੀ ਸ਼ੋਹਰਤ ਲੈਣ ਵਾਸਤੇ ਅਗਰ ਇਹ ਚੀਜ਼ ਉਹਨੇ ਸਟੰਟ ਕੀਤਾ ਤਾਂ ਇਹ ਬਹੁਤ ਜ਼ਿਆਦਾ ਨਿੰਦਣਯੋਗ ਆ, ਇਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਸੋ ਸਾਨੂੰ ਵੀ ਲੱਗਦਾ ਤੁਹਾਨੂੰ ਕਿ ਇੱਦਾਂ ਦੇ ਗਾਣੇ ਆਉਣੇ ਚਾਹੀਦੇ ਆ? ਅਤੇ ਦੂਜੀ ਗੱਲ ਹੈ, ਪ੍ਰਸ਼ਾਸਨ ਦੀ ਵੀ ਇਹ 'ਚ ਢਿੱਲੀ ਕਾਰਗੁਜ਼ਾਰੀ ਹੈ। ਜੇ ਕੋਈ ਸਮਾਜ ਦੇ ਵਿੱਚ ਉੱਦਾਂ ਕੋਈ ਪੱਤਰਕਾਰ ਜਾਗਰੂਕ ਕਰਦਾ ਜਾਂ ਕੋਈ ਗੱਲ ਕਰਦਾ ਤਾਂ ਉਹ 'ਤੇ 153 ਏ ਜਾਂ ਹੋਰ ਧਾਰਾ ਲਾ ਕੇ ਜਾਂ 751 ਹੀ ਕਰ ਦਿੱਤੀ ਜਾਂਦੀ। ਪਰ ਜਿਹੜੇ ਇੱਦਾਂ ਦੇ ਲੋਕ ਆ, ਜਿਹੜੀ ਸ਼ਰਾਰਤੀ ਤੱਤਵ, ਜਿਹੜੇ ਸਮਾਜ ਵਿੱਚ ਨਫ਼ਰਤ ਫੈਲਾਉਣ ਦਾ ਕੰਮ ਕਰ ਰਹੇ। ਦੇਖੋ, ਇੱਕ ਸ਼ਨੀ ਮਹਾਰਾਜ ਕਈਆਂ ਦੇ ਅਰਾਧੇ ਨੇ, ਸਾਰੇ ਤਕਰੀਬਨ ਹਿੰਦੂ ਸਮਾਜ ਦੇ ਅਰਾਧੇ ਨੇ, ਨਿਆਂ ਦੇ ਦੇਵਤਾ ਕਿਹਾ ਜਾਂਦਾ ਉਹਨਾਂ ਨੂੰ, ਕਿ ਉਹਨਾਂ ਦੇ ਬਾਰੇ ਇੱਦਾਂ ਦੀ ਸ਼ਬਦਾਵਲੀ, ਭੱਦੀ ਸ਼ਬਦਾਵਲੀ ਜਿਹੜਾ ਜੇਬ 'ਚ ਰੱਖਦਾ। ਰਾਵਣ ਨੇ ਬੇਸ਼ੱਕ ਉਹਨਾਂ ਨੂੰ ਕਾਬੂ ਰੱਖਿਆ ਸੀਗਾ ਕਿਉਂਕਿ ਉਹ ਸ਼ਕਤੀ ਸੀ, ਰਾਵਣ ਗਿਆ ਵੇਦਾਂ ਦਾ ਗਿਆ ਸੀ, ਪਰ ਇੱਦਾਂ ਦੇ ਲੱਲੂ ਪੰਜੂ ਜਿਹੜੇ ਸਿੰਗਰ ਆ ਕੇ ਇੱਦਾਂ ਦਾ ਕਰ ਸਕਦੇ ਆ?
ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਿਹੜੇ ਸ਼ਨੀਦੇਵ ਮਹਾਰਾਜ ਨੇ, ਦੇਖੋ ਹੁਣ ਆਪਾਂ ਜਿਹੜੀ ਕੁਰਸੀ 'ਤੇ ਬੈਠੇ, ਇੱਕ ਸ਼ਨੀ ਦੀ ਕੁਰਸੀ ਆ, ਨਿਆਂ ਦੀ ਗੱਦੀ ਹੈ।
ਨਿਆਂ ਦੀ ਗੱਦੀ।
ਚਾਹੇ ਉਹ ਅਫਸਰ ਲੋਕ ਜਿੰਨੇ ਵੀ, ਉਹ ਵੀ ਨਿਆਂ ਦੀ ਗੱਦੀ, ਪਹਿਲਾਂ ਉਹਨਾਂ ਨੂੰ ਮੱਥਾ ਟੇਕਦੇ, ਬਾਅਦ 'ਚੋਂ ਗੱਦੀ 'ਤੇ ਬਹਿੰਦੇ ਆ। ਅਤੇ ਆਪਾਂ ਇੱਕ ਹੁਣ ਟੁੱਚਾ ਜਿਹਾ ਸਿੰਗਰ ਹੋਊਗਾ, ਟੁੱਚਾ ਜਿਹੜਾ ਸਿੰਗਰ ਹੁੰਦਾ ਨਾ, ਉਹ ਇੱਕ ਗੁਰੂ ਪੀਰਾਂ ਦੀ ਆੜ ਉਹਨਾਂ ਤੋਂ ਅੱਗੇ ਆਪਣੇ ਲਿਆ ਕੇ ਆਪਣਿਆਂ ਨੂੰ ਹਿੱਟ ਕਰਨਾ ਕਿ ਮੇਰਾ ਅਗਰ ਇਹ ਚੀਜ਼ ਮੈਂ ਗਾਤੀ, ਹਿੰਦੂ ਸੰਗਠਨ ਮੇਰਾ ਵਿਰੋਧ ਕਰਨਗੇ। ਸ਼ਾਇਦ ਉਹਦੇ ਮਾਨਸਿਕ ਤੌਰ 'ਤੇ ਉਹਨੂੰ ਇਹ ਚੀਜ਼ ਜਾਂ ਤਾਂ ਮਾਨਸਿਕ ਤੌਰ ਤੋਂ ਉਹ ਪੈਦਲ ਆ, ਜਾਂ ਉਹਨੂੰ ਐਂ ਲੱਗਦਾ ਕਿ ਨਹੀਂ, ਬਹੁਤ ਟਾਈਮ ਹੋ ਗਿਆ ਮੈਨੂੰ ਇਸ ਲਾਈਨ ਦੇ ਵਿੱਚ, ਮੈਂ ਹਿੱਟ ਕਿੱਦਾਂ ਹੋਣਾ। ਪਰ ਇੱਦਾਂ ਹਿੱਟ ਨਹੀਂ ਹੁੰਦਾ। ਪਰਮਾਤਮਾ ਨੂੰ ਮੁੱਦਾ ਲਿਆ ਕੇ ਅਗਰ ਉਹ ਸ਼ਨੀਦੇਵ ਮਹਾਰਾਜ, ਉਹ ਤਾਂ ਉਹਨਾਂ ਦਾ ਤਾਂ ਨਾਮ ਲੈਣ ਤੋਂ ਦੁਨੀਆ ਇੰਨਾ ਮਤਲਬ 10 ਵਾਰ ਸੋਚਦੀ ਹੈ ਕਿ ਅਸੀਂ ਮਹਾਰਾਜ ਦਾ ਨਾਂ ਕਹਿੰਦੇ ਨਾ, ਆਪਾਂ ਜਦੋਂ ਸ਼ਨੀ ਮਹਾਰਾਜ ਦਾ ਜਦੋਂ ਆਪਾਂ ਮੱਥਾ ਟੇਕਣ ਜਾਂਦੇ, ਕਈ ਪੰਡਤ ਆਪਾਂ ਨੂੰ ਕਹਿੰਦੇ ਉਹਨਾਂ ਦਾ ਫੇਸ ਟੂ ਫੇਸ ਨਾ ਹੋਇਓ। ਤੂੰ ਇੱਕ ਪਾਸੇ ਕਹਿ ਰਿਹਾ ਸਾਡੇ ਡੱਬ 'ਚ, ਤੇਰੀ ਐਡੀ ਔਕਾਤ ਹੈਗੀ ਹੈ। ਪਹਿਲੀ ਗੱਲ ਤਾਂ ਇਹ ਹੈ, ਅਸੀਂ ਹਿੰਦੂ ਆ, ਚਾਹੇ ਕੋਈ ਵੀ ਸਿੱਖ ਆ, ਚਾਹੇ ਕੋਈ ਹਰ ਬੰਦਾ ਸ਼ਨੀ ਮਹਾਰਾਜ ਨੂੰ, ਦੇਖੋ ਤੁਸੀਂ ਰਾਵਣ ਜੀ ਦੀ ਗੱਲ ਕੀਤੀ, ਉਹ ਕਿੰਨੇ ਗਿਆਤਾ ਸੀਗੇ।
ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਹ ਗੱਲ ਜਿਹੜਾ ਸਾਰਾ ਸ਼ੜਯੰਤਰ ਰਚਾਇਆ ਹੋਇਆ ਸੀਗਾ, ਉਹਨਾਂ ਨੂੰ ਵੀ ਪਤਾ ਸੀ ਕਿ ਮੈਂ ਆਪਣੀ ਮੌਤ ਇੱਦਾਂ ਹੋਣੀ, ਨਹੀਂ ਤਾਂ ਰਾਵਣ ਦੀ ਮੌਤ ਨਹੀਂ ਹੋਣੀ ਸੀ। ਉਹਨਾਂ ਨੇ ਕਾਲ ਪਾਵੇ ਨਾ ਬੰਨਿਆ ਹੋਇਆ ਸੀ।
ਜੀ। ਸੋ ਉਹਨਾਂ ਨੇ ਵੀ ਸ਼ਨੀ ਮਹਾਰਾਜ ਨੇ ਫਿਰ ਸਾੜ ਸਤੀ ਸ਼ੁਰੂ ਕਰ ਦਿੱਤੀ ਸੀ, ਤਾਂ ਹੁਣ ਲੱਗਦਾ ਇਹਦੀ ਵੀ ਸ਼ੁਰੂ ਹੋ ਗਈ ਹੈ।
ਸਾਰ ਸਤੀ ਸ਼ੁਰੂ ਕਰ। ਮੈਨੂੰ ਜਿੱਥੇ ਤੱਕ ਲੱਗਦਾ ਕਿ ਗੁਰਮਨ ਮਾਨ ਦਾ ਸਾਰ ਸਤੀ ਸ਼ੁਰੂ ਹੋ ਚੱਲੀ ਆ। ਉਹ ਭੋਲੇਨਾਥ ਦੇ ਯਾਰ, ਤੂੰ ਬਾਬਾ ਜੀ, ਤੁਸੀਂ ਕਿਹੜੇ ਬਾਬੇ ਦਾ ਨਾਂ, ਮਹਾਰਾਜ ਦਾ ਨਾਂ ਕਿਸ ਪਾਸੇ ਯੂਜ਼ ਕੀਤਾ? ਅਗਰ ਵਧੀਆ ਕੀਤਾ ਹੁੰਦਾ ਤਾਂ ਸ਼ਾਇਦ ਤੇਰੀ ਚੜ੍ਹਾਈ ਹੋਈ ਨਹੀਂ ਸੀਗੀ। ਅਗਰ ਤੁਸੀਂ ਇੱਦਾਂ ਹੀ ਵਿਊਜ਼ ਲੈਣ ਵਾਸਤੇ ਆਪਣੀ ਫੇਸ ਵੈਲਿਊ ਬਣਾਉਣੀ, ਤਾਂ ਮੈਨੂੰ ਨਹੀਂ ਲੱਗਦਾ ਇਸ ਬੰਦੇ ਨੂੰ ਕੋਈ ਵੀ ਪ੍ਰੋਗਰਾਮ ਜਾਂ ਕਿਸੇ ਤਰ੍ਹਾਂ ਦਾ ਕੋਈ ਲੋਕ ਇਹਨਾਂ ਨੂੰ ਲਾਈਕ ਕਰਨਗੇ।
ਸੋ ਬਿਲਕੁਲ ਤੁਹਾਡੇ ਤੇ ਵੀ ਇਹ ਕਿੰਤੂ ਪਰੰਤੂ ਹੋਈ ਸੀ, ਤੁਸੀਂ ਅਮਿਤ ਅਰੋੜੇ ਨੂੰ ਗਾਣੇ 'ਚ ਇਹ ਮਾਡਲਿੰਗ ਕਰਾਈ ਸੀ, ਮਾਡਲਿੰਗ,
ਭਾਜੀ, ਮੇਰਾ ਮੁੱਦਾ ਹੋਰ ਸੀਗਾ ਸ਼ਹੀਰਾ ਜੀ, ਮੇਰਾ ਮੁੱਦਾ ਇੱਦਾਂ ਦਾ ਨਹੀਂ ਸੀ। ਮੈਂ ਕਿਸੇ ਧਾਰਮਿਕ ਭਾਵਨਾ ਨੂੰ ਕਿਸੇ ਨੂੰ ਠੇਸ ਨਹੀਂ ਪਹੁੰਚਾਈ, ਨਾ ਮੇਰੇ 'ਤੇ ਕਿਸੇ ਨੇ ਕੋਈ ਝੂਠੀ FIR ਜਾਂ ਕਿਸੇ ਨੇ ਕੋਈ ਵੀ ਇੱਦਾਂ।
ਪਰ ਉਹ ਜੱਟ ਬਣਾਤਾ ਸੀ, ਉਹ ਕਹਿੰਦਾ ਮੈਂ ਜੱਟ ਆ ਕਿਤੇ
ਫਿਰ ਹੁਣ ਫਿਰ ਤੁਸੀਂ ਮੁੱਦੇ ਵਾਲੀ ਗੱਲ ਆ ਗਈ। ਦੇਖੋ ਜੱਟ, ਤੁਸੀਂ ਵੀ ਜੱਟ ਹੋ, ਮੈਂ ਵੀ ਜੱਟ ਹਾਂ, ਉਹ ਵੀ ਜੱਟ ਨੇ, ਜਿਹੜੇ ਆਪਣੇ ਕੈਮਰਾਮੈਨ ਉਹ ਵੀ ਜੱਟ। ਜੱਟ ਕਿਹਨੂੰ ਕਿਹਾ ਜਾਂਦਾ? ਜੱਟ ਕੋਈ ਜਾਤ ਹੈਗੀ?
ਜੀ।
ਜੱਟ ਉਹਨੂੰ ਕਿਹਾ ਜਾਂਦਾ ਜਿਹਦੇ ਕੋਲ ਜੋ ਜ਼ਿਮੀਂਦਾਰ ਬੰਦਾ, ਉਹਨੂੰ ਜੱਟ ਕਿਹਾ ਜਾਂਦਾ। ਗੱਲ ਤਾਂ ਸਾਡਾ ਤਾਂ ਮੁੱਦਾ ਕੋਈ ਇੱਦਾਂ ਦਾ ਸੀ, ਮੈਂ ਕਿਸੇ ਬਾਬਾ ਨੂੰ ਗਲਤ ਤਾਂ ਨਹੀਂ ਕਿਹਾ।
ਪਰ ਜਿਹੜੇ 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 ਮੰਦਿਰ ਬਣਾਉਣ ਲਈ ਵੀ ਕਬਜ਼ੇ ਕਰਦੇ ਸਰਕਾਰੀ ਜ਼ਮੀਨਾਂ ਤੇ, ਮੈਂ ਕਹਿੰਦਾ ਜਿਹੜਾ ਜੇ ਮੰਦਿਰ ਬਣਾਉਣ ਦੀ ਭਾਵਨਾਵਾਂ ਆ ਤੇ ਆਪਣੀ ਜਗ੍ਹਾ ਲੈ ਕੇ ਦਾਨ ਕਰਕੇ ਬਣਾਓ, ਆਪਣੇ ਉੱਤੇ ਮੰਦਿਰ ਬਣਾਓ, ਉਜਾਗਰ ਕਰੋ, ਬਸਣੀ ਬਸਾਓ, ਸ਼ਰਧਾ ਤਾਂ ਬਣਦੀ। ਸਰਕਾਰੀ ਜਗ੍ਹਾ ਤੇ ਕਬਜ਼ੇ ਕਰਕੇ ਮੰਦਿਰ ਬਣਾਉਣੇ, ਉਹ ਕਿਹੜੇ ਜੱਟ ਆ?
ਨਹੀਂ, ਪਹਿਲੀ ਗੱਲ ਤਾਂ ਮੈਨੂੰ ਇੱਕ ਗੱਲ ਦਾ ਜਵਾਬ ਪਹਿਲਾਂ, ਮੇਰੀ ਜ਼ਮੀਨਾਂ ਸਾਰਿਆਂ ਕੋਲ ਹੀ ਹੈਗੀਆਂ ਜ਼ਮੀਨਾਂ, ਇਹ ਜ਼ਮੀਨ ਦਾ ਗੱਲ ਨਹੀਂ ਹੁੰਦੀ।
ਜ਼ਮੀਨਾਂ ਵਾਲੇ ਜੱਟ ਕਿਹਾ ਤੁਸੀਂ, ਇਹਨਾਂ ਕੋਲ ਜ਼ਮੀਨਾਂ ਹੈਗੀਆਂ? ਤੁਸੀਂ ਦੱਸ ਦਿਓ ਪਹਿਲਾਂ, ਜ਼ਮੀਨਾਂ ਹੈਗੀਆਂ ਇਹਨਾਂ ਤੋਂ? ਹੁਣ 50-50 ਗਜ ਵਾਲੇ ਵੀ ਜੱਟ ਕਹਿ ਲਾਣਗੇ।
ਜੱਟ 50 ਗੱਲ ਮੇਰਾ ਕਹਿਣ ਦਾ ਮੁੱਦਾ ਤੁਸੀਂ ਮੇਰਾ ਸਮਝੇ ਨਹੀਂ। ਮੈਂ ਸਿਰਫ ਇੱਕ ਨੋਰਮਲ ਗੱਲ ਕਰਾਂ ਕਿ ਜੱਟ ਕਿਹਨੂੰ ਕਿਹਾ ਜਾਂਦਾ। ਤੁਸੀਂ ਕਹਿੰਦੇ ਹਿੰਦੂ ਜੱਟ ਅਤੇ ਸਿੱਖ ਜੱਟ। ਜੱਟ ਹੁਣ ਆਪਣਾ ਉੱਥੇ ਦੀ ਗੱਲ ਕਰੀਏ ਹਰਿਆਣੇ ਦੀ, ਉੱਥੇ ਜਾਟ ਕਿਹਾ ਜਾਂਦਾ। ਕਹਿਣ ਦਾ ਮਤਲਬ ਕਿ ਉਹ ਮੁੱਦਾ ਹੋਰ ਸੀਗਾ। ਹੁਣ ਆਪਾਂ ਉਹ ਮੁੱਦੇ 'ਤੇ, ਉਹ ਮੁੱਦਾ ਤੇ ਮੇਰੇ ਵਾਲਾ ਮੁੱਦਾ ਜ਼ਮੀਨ ਆਸਮਾਨ ਦਾ ਫਰਕ ਆ। ਇੱਕ ਬੰਦੇ ਨੇ ਪਰਮਾਤਮਾ ਨੂੰ ਗਲਤ ਕਿਹਾ, ਜੋ ਕਿ ਸਾਰਿਆਂ ਦੀ ਆਸਥਾ ਦਾ ਪ੍ਰਤੀਕ ਆ ਨਾ। ਇੱਕ ਪਾਸੇ ਸਾਡੀ ਵਿਵਾਦਿਤ ਜੋ ਚੀਜ਼ਾਂ ਇੱਕ ਸੰਗਠਨ ਦਾ ਦੂਜਾ ਚੱਲੀ ਜਾ ਰਿਹਾ, ਉਹ ਚੀਜ਼ਾਂ ਨੂੰ ਹਟ ਕੇ ਅਗਰ ਗੱਲ ਕਰੀਏ ਤਾਂ ਆਪਾਂ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਗੁਰਮਨ ਮਾਨ ਨੇ ਅਗਰ ਇਸ ਗੱਲ ਕੀ ਮਤਲਬ ਗਲਤ ਟਿੱਪਣੀ ਕੀਤੀ, ਤੇ ਮੈਂ ਉਹ ਮੁੱਦੇ 'ਤੇ ਆਉਂਦਾ ਕਿ ਉਹ ਬਹੁਤ ਨਿੰਦਣਯੋਗ ਹੈ, ਉਹ ਗਲਤ ਆ।
ਅਸੀਂ ਉਹਨੂੰ ਗਲਤ ਕਹਿੰਦੇ ਹਾਂ। ਚਲੋ ਤੁਸੀਂ ਉਹ ਮੁੱਦਾ ਛੱਡ ਦਿਓ, ਮਾਡਲਿੰਗ ਦਾ ਵੀ ਛੱਡ ਦਿਓ, ਸ਼ਿਵ ਸੈਨਾ 'ਚ ਕੀ ਅਹੁਦਾ ਤੁਹਾਡੇ ਕੋਲ?
ਮੈਂ ਸ਼ਿਵ ਸੈਨਾ ਦਾ ਪੰਜਾਬ ਦਾ ਵਾਈਸ ਪ੍ਰਧਾਨ ਹਾਂ ਜੀ।
ਵਾਈਸ ਪ੍ਰਧਾਨ। ਸ਼ਿਵ ਸੈਨਾ ਨਾਲ ਤਾਂ ਅਸੀਂ ਹੁਣ ਤੁਸੀਂ ਗਾਣੇ ਦੇ ਵਿੱਚ ਤਾਂ ਲੈ ਲਿਆ ਅਮਿਤ ਅਰੋੜੇ ਨੂੰ। ਪੰਜਾਬ ਦੇ ਵਿੱਚ ਤੁਹਾਨੂੰ ਪਤਾ ਜਿੰਨੇ ਸ਼ਿਵ ਸੈਨਾ ਵਾਲੇ ਬਿਆਨ ਹੀ ਦਿੰਦੇ ਆ ਬਸ, ਨਸ਼ਾ ਥਾਂ ਥਾਂ ਵਿਕ ਰਿਹਾ, ਕਦੀ ਸ਼ਿਵ ਸੈਨਾ ਵਾਲਿਆਂ ਨੂੰ ਦਿਖਦਾ ਨਹੀਂ, ਸਿਰਫ ਧਾਰਮਿਕ ਮੁੱਦਾ ਦਿੱਤਾ। ਪੰਜਾਬ ਦੇ ਲੋਕ ਨਹੀਂ ਦਿਖਦੇ ਜਿਹੜੇ ਮਰਦੇ ਪਏ ਆਏ ਦਿਨ ਬੱਸ ਅੱਡਿਆਂ ਦੇ ਉੱਤੇ ਫਲੂਟ ਵਿਕਦੀ ਹੈ, ਚਿੱਟਾ ਵਿਕਦਾ ਪਿਆ ਜਗ੍ਹਾ ਜਗ੍ਹਾ, ਸਰੀਮਟਾ ਵੀ ਹੋਰ ਵੱਡੇ ਏਰੀਆ 'ਚ ਵਿਕਦਾ। ਕੀ ਸਿਰਫ ਧਰਮ ਦੀ ਤਾਂ ਇੱਧਰ ਸਿਰਫ ਧਰਮ ਦਾ ਜ਼ਿੰਮੇਵਾਰੀ ਲੈਣ ਦੀ ਹੈ, ਉਹ ਵੀ ਤੁਹਾਡੇ ਕੋਲ ਕੁਛ ਹੁੰਦਾ ਨਹੀਂ ਹੈਗਾ, ਸਿਰਫ ਧਰਮ ਦੀ ਜ਼ਿੰਮੇਵਾਰੀਆਂ ਲੈਣ ਦੇ ਠੇਕੇਦਾਰ ਬਣੇ ਆ। ਜਿਹੜਾ ਨਸ਼ਾ ਵਿਕਦਾ ਜਾਂ ਤਾਂ ਹੋਰ ਵਿਕਦਾ, ਉੱਥੇ ਸ਼ਿਵ ਸੈਨਾ ਦੇ ਮੂੰਹ 'ਚ ਦੰਦਲਾਂ ਕਿਉਂ ਪੈਂਦੀਆਂ?
ਭਾਜੀ ਤੁਹਾਨੂੰ ਸ਼ਾਇਦ ਤੁਹਾਡੀ ਨੌਲੇਜ ਲਈ ਦੱਸਦਾ, ਜਿਹੜੀ ਸ਼ਿਵਸੈਨਾ ਪੰਜਾਬ ਆ, ਮੈਂ ਕਿਸੇ ਹੋਰ ਸ਼ਿਵਸੈਨਾ ਬਾਰੇ ਗੱਲ ਨਹੀਂ ਕਰਨਾ, ਸ਼ਿਵਸੈਨਾ ਗਰੁੱਪ ਬਹੁਤ ਨੇ ਲੁਧਿਆਣੇ ਪੰਜਾਬ 'ਚ।
ਜਿਹੜੀ ਸ਼ਿਵਸੈਨਾ ਪੰਜਾਬ ਆ, ਹਿਡਨ ਤੌਰ 'ਤੇ ਕੰਮ ਕਰਦੀ ਹੈ, ਜ਼ਮੀਨੀ ਤੌਰ 'ਤੇ ਕੰਮ ਕਰਦੀ ਹੈ। ਤੁਹਾਨੂੰ ਸ਼ਾਇਦ ਹੋ ਸਕਦਾ ਕਿ ਤੁਹਾਡਾ ਨਾ ਕਿਤੇ ਵਿਵਾਦਿਤ ਪੁਰਾਣਾ ਕੋਈ ਮੈਨੂੰ ਲੱਗਦਾ ਸ਼ਿਵਸੈਨਾ ਨਾਲ ਤੁਹਾਡਾ ਜ਼ਿਆਦਾ ਨਾ ਟਕਰਾਵ ਚੱਲਦਾ ਆ ਰਿਹਾ, ਸ਼ਾਇਦ ਤਾਂ ਤੁਹਾਨੂੰ ਅਸੀਂ ਕਈ ਵਾਰ ਚੰਗੇ ਨਹੀਂ ਲੱਗਦੇ। ਕੋਈ ਗੱਲ ਨਹੀਂ, ਪਰ ਆ ਜਿਹੜੀ ਮੁੱਦੇ ਦੀ ਗੱਲ ਆ, ਹਰ ਬੰਦੇ ਦੀ ਛਵੀ ਇੱਕੋ ਜਿਹੀ ਨਹੀਂ ਹੁੰਦੀ, ਪੰਜਾਂ ਉਂਗਲ ਇੱਕ ਤਰ੍ਹਾਂ ਦੀ ਹੁੰਦੀ ਆ।
ਹਿਡਨ ਕਿੱਦਾਂ? ਹਿਡਨ ਕਿਹੜਾ ਕਿ ਇੰਟੈਲੀਜੈਂਸੀਆਂ ਨਾਲ ਮਿਲ ਕੇ ਕਰਦੇ ਪਏ
ਨਾ ਨਾ, ਇੰਟੈਲੀਜੈਂਸੀਆਂ ਨਾਲ ਮਿਲ ਕੇ ਨਹੀਂ ਕਰਦੇ ਹਿਡਨ ਦਾ ਕੋਈ ਚੀਜ਼ਾਂ। ਆਪਣਾ ਹੀਰਾ ਜੀ, ਇਹੋ ਜਿਹੀ ਗੱਲ ਨਹੀਂ ਹੁੰਦੀ। ਹਰ ਚੀਜ਼ ਆਪਾਂ ਕੋਈ ਕਿਸੇ ਦਾ ਭਲਾਈ ਦਾ ਵੀ ਕੰਮ ਕਰਨਾ ਤੇ ਉਹਨੂੰ ਆਪਾਂ ਲਾਈਵ ਹੋ ਕੇ ਦੱਸੀਏ, ਠੀਕ ਹੈ ਨਾ?
ਜੀ? ਸਿਕਿਉਰਟੀਆਂ ਤੁਹਾਡੇ ਕੋਲ ਆ, ਤੁਸੀਂ ਤਾਂ ਤੁਹਾਨੂੰ ਤਾਂ ਡਰਨਾ ਨਹੀਂ ਚਾਹੀਦਾ। ਤੁਸੀਂ ਤਾਂ ਚਿੱਟੇ ਵਾਲਿਆਂ ਨੂੰ ਸ਼ਰੇਆਮ ਫੜ ਸਕਦੇ ਹੋ।
ਉਹ ਭਾਜੀ
ਆਮ ਬੰਦਾ ਤਾਂ ਡਰਦਾ ਆ ਕਿ ਉਹਦੇ 'ਤੇ ਹਮਲਾ ਕਰ ਦੇਣਗੇ, ਮਾਰ ਦੇਣਗੇ। ਸਿਕਿਉਰਟੀਆਂ ਤੁਹਾਨੂੰ ਵੀ ਮਿਲੀਆਂ ਹੋਈਆਂ, ਤੁਸੀਂ ਤਾਂ ਫੜ ਸਕਦੇ ਹੋ ਚਿੱਟੇ ਵਾਲੇ ਜਾ ਕੇ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਫਿਰ ਤੁਸੀਂ ਗੱਲ ਆ ਜਾਂਦੀ ਤੁਹਾਡੇ ਕੋਲ ਨਾ। ਮੇਰੇ ਹਿਸਾਬ ਨਾਲ ਮੁੱਦੇ ਪੰਜ ਸੱਤ ਨੇ, ਇੱਕ ਸਿਕਿਉਰਿਟੀ ਦੇ ਪਿੱਛੇ ਲੱਗੇ, ਇੱਕ ਸ਼ਿਵ ਸੈਨਾ ਪਿੱਛੇ ਲੱਗੇ, ਚਾਰ ਪੰਜ। ਮੈਨੂੰ ਲੱਗਦਾ ਤੁਹਾਨੂੰ ਕੋਈ ਸ਼ਾਇਦ ਸ਼ਿਵ ਸੈਨਾ ਵਾਲੀ ਸ਼ਕਲਾਂ ਪਸੰਦ ਨਹੀਂ ਹੈਗੀ।
ਮੈਂ ਤਾਂ ਕਹਿੰਦਾ ਸ਼ਿਵ ਸੈਨਾ ਕੋਲ ਮੁੱਦਾ ਇੱਕ ਹੈ, ਖਾਲਿਸਤਾਨ।
ਨਹੀਂ, ਖਾਲਿਸਤਾਨ ਤੋਂ ਇਲਾਵਾ ਵੀ ਸਾਡੇ ਕੋਲ ਬਹੁਤ ਕੁਛ ਆ। ਅਸੀਂ ਹੁਣ ਜ਼ਮੀਨੀ ਤੌਰ 'ਤੇ, ਹੁਣ ਮੈਂ ਤੁਹਾਨੂੰ ਸ਼ਾਇਦ ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦਾ ਸੀ, ਮੈਂ ਬਸ ਮੇਬੀ ਕੱਲ੍ਹ ਜਾਂ ਪਰਸੋਂ ਬਹੁਤ ਹਿਡਨ, ਬਹੁਤ ਜ਼ਮੀਨੀ ਤੌਰ 'ਤੇ ਇਸ ਚੀਜ਼ ਦਾ ਪ੍ਰੋਟੈਸਟ ਕਰਨ ਜਾ ਰਿਹਾ ਵਾਂ, ਠੀਕ ਆ?
ਕਿਹੜਾ ਮੁੱਦਾ ਜੀ?
ਉਹ ਪ੍ਰੋਟੈਸਟ ਤੁਹਾਨੂੰ ਵੀ ਪਤਾ ਲੱਗੂਗਾ ਕਿ ਪ੍ਰੋਟੈਸਟ ਕਿੱਦਾਂ ਹੋਇਆ। ਉਹ ਪੰਜਾਬ
ਨਾਲ ਹੀ ਉੱਪਰੋਂ ਦੀ ਆਣਾ, ਜੇ ਤੁਸੀਂ ਪ੍ਰੋਟੈਸਟ ਕੀਤਾ ਤੁਹਾਡੀਆਂ ਸਿਕਿਉਰਿਟੀ ਨਾਲ ਹੀ ਤੁਸੀਂ ਠੰਡੇ ਤੋਂ ਬਹਿ ਕੇ ਬਹਿਣਾ, ਠੰਡੇ ਹੋ ਕੇ ਬਹਿਣਾ।
ਲੈ ਲੈਣ, ਕੋਈ ਗੱਲ ਮੈਂ ਕਿਹਾ ਜੀ ਗੱਲ ਹੀ ਕੋਈ ਨਹੀਂ, ਮੈਨੂੰ ਕੋਈ ਸਿਕਿਉਰਿਟੀ ਨਾ ਮੈਨੂੰ ਕੋਈ ਇਹਦੀ ਭੁੱਖ ਰਹੀ ਆ ਨਾ ਰਹਿਣੀ ਆ। ਆਪਾਂ ਨੂੰ ਕੋਈ ਸਿਕਿਉਰਿਟੀ, ਆਪਾਂ ਤਾਂ ਕੰਮ ਕਰਨਾ ਜ਼ਮੀਨੀ ਤੌਰ 'ਤੇ। ਜਦੋਂ ਜ਼ਮੀਨੀ ਤੌਰ 'ਤੇ ਕੰਮ ਕਰਾਂਗੇ, ਆਪੇ ਪਰਮਾਤਮਾ ਨੇ ਸੁਣਨੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜਿਸ ਏਰੀਏ 'ਚ ਤੁਸੀਂ ਰਹਿੰਦੇ ਹੋ, ਸ਼ਿਵ ਸੈਨਾ ਵਾਲੇ ਸਭ ਤੋਂ ਵੱਡਾ ਗਊ ਮਾਤਾ ਨੂੰ ਲੈ ਕੇ ਵਿਲਾਪ ਕਰਦੀਆਂ ਨੇ, ਇਹ ਗਊ ਮਾਤਾ, ਗਊ ਮਾਤਾ, ਗਊ ਮਾਤਾ ਸਾਡੀ ਵੀ ਹੈ, ਪਰ ਅਸੀਂ ਸਾਡੇ ਚਲੋ ਮਾਲਕ ਨੇ ਇੰਨਾ ਸਮਰੱਥ ਨਹੀਂ ਹੈਗਾ ਵੀ ਅਸੀਂ ਇਹ ਜਿੰਨਾ ਕੁ ਸਾਡੇ ਕੋਲ ਸਰਦਾ ਕਰਦੇ ਹਾਂ। ਤੁਹਾਡੇ ਏਰੀਏ 'ਚ ਸਭ ਤੋਂ ਵੱਧ ਗਊ ਮਾਤਾ ਦਾ ਬਹਿਸ਼ਕਾਰ ਹੁੰਦਾ, ਇੱਥੇ ਉਹਨਾਂ ਨੂੰ ਭੁੱਖੀਆਂ ਮਰਾਇਆ ਜਾਂਦਾ, ਤਰਸਾ ਤਰਸਾ ਕੇ ਮਾਰਿਆ ਜਾਂਦਾ, ਦਿਖਦਾ ਨਹੀਂ
ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ, ਪੰਜਾਬ ਸਰਕਾਰ ਨੇ ਅਗਰ ਗਊ ਦੇ ਟੈਕਸ ਦੇ ਉੱਤੇ ਅਗਰ ਗਊ ਸੈਸ ਲੈਂਦੇ ਆ ਨਾ, ਕਾਊ ਸੈਸ ਲੈਂਦੇ, ਤੇ ਉਹ ਕਿੱਥੇ ਜਾਂਦਾ?
ਜੀ।
ਤੁਸੀਂ ਵੀ ਤਾਂ ਸਵਾਲ ਪੰਜਾਬ ਸਰਕਾਰ ਨੂੰ ਕਰ ਸਕਦੇ ਨਾ। ਮੈਂ ਸਿਰਫ ਇਹੀ ਗੱਲ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਅਗਰ ਕਾਊ ਸੈਸ ਲੈਂਦੀ ਹੈ, ਸੜਕਾਂ 'ਤੇ ਗਊਆਂ ਫਿਰ ਕਿਉਂ ਘੁੰਮਦੀਆਂ? ਤੁਸੀਂ ਇਹ ਗੱਲ ਕਹਿੰਦੇ ਹੋ ਕਿ ਹਿੰਦੂ ਲੀਡਰ, ਹਿੰਦੂ ਲੀਡਰ ਨੂੰ ਭਾਜੀ ਇੱਕ ਗੱਲ ਦਾ ਜਵਾਬ ਦਿਓ, ਹਿੰਦੂ ਲੀਡਰ ਨੇ ਪੰਜਾਬ ਪੂਰੇ ਹਿੰਦੁਸਤਾਨ ਦੇ ਗਊਆਂ ਦੇ ਵਿੱਚ ਅਗਰ ਅਸੀਂ ਗਊ ਮਾਸ ਫੜਦੇ ਹਾਂ, ਅਸੀਂ ਹਰ ਚੀਜ਼ ਕਰਦੇ ਹਾਂ, ਅਗਰ ਗਊਆਂ ਰੋਡ 'ਤੇ ਘੁੰਮਦੇ ਉਹ ਤਾਂ ਸਰਕਾਰ ਦਾ ਕੰਮ ਆ। ਮੈਂ ਕਹਿੰਦਾ ਜ਼ਿਆਦਾ ਨਹੀਂ ਕਹਿੰਦਾ ਕਿ 2 ਮਹੀਨੇ ਲਈ ਸਾਨੂੰ ਕਾਊ ਸੈਸ ਪੰਜਾਬ ਦਾ ਦਿੱਤਾ ਜਾਵੇ, ਇੱਕ ਵੀ ਗਊ ਅਗਰ ਤੁਹਾਨੂੰ ਲੁਧਿਆਣੇ ਪੰਜਾਬ 'ਚ ਕਿਤੇ ਵੀ ਦੇਖੀ, ਜੋ ਕਹਿਣਾ ਤੁਸੀਂ ਜੀ।
ਸਾਨੂੰ ਵੀ ਇੱਕ ਗੱਲ ਦਾ ਜਵਾਬ ਦਿਓ, ਹਿੰਦੂ ਲੀਡਰ ਅਖਵਾਉਂਦੇ ਆ ਪੰਜਾਬ ਸ਼ਿਵ ਸੈਨਾ ਪੰਜਾਬ ਹਿੰਦੂਆਂ ਦੀ, ਕਹਿੰਦੇ ਵੀ ਅਸੀਂ ਹਿੰਦੂਆਂ ਦਾ ਰਾਖੇ ਆ, ਸਹੀ ਹੈ ਗੱਲ?
ਬਿਲਕੁਲ ਬਿਲਕੁਲ ਜੀ।
ਕਦੀ ਇਲੈਕਸ਼ਨ ਲੜਾਏ ਜਾਣ ਕਿ ਇਹਨਾਂ ਨੂੰ ਪੂਰੇ ਜਿੰਨੇ ਤੁਹਾਡੇ ਸ਼ਿਵ ਸੈਨਿਕ ਆ, ਕਿੰਨੇ ਵੀ 50 100 ਮੇਨ ਮੇਨ ਜਿਹੜੇ ਠੱਪੇ ਲਾਈ ਫਿਰਦੇ, ਰਾਸ਼ਟਰ ਪ੍ਰਧਾਨ, ਰਾਸ਼ਟਰੀ ਅਧਿਅਕਸ਼, ਪੰਜਾਬ ਪ੍ਰਧਾਨ, ਲੱਲੇ ਭੱਬੇ ਹੈ ਨਹੀਂ ਲੱਗਦਾ ਇਹਨਾਂ ਨੂੰ 10,000 ਵੋਟ ਪਾਉਂਗੀ 100 ਬੰਦਿਆਂ ਨੂੰ?
ਪਹਿਲੀ ਗੱਲ ਤਾਂ ਜੀ, ਜਿਹੜਾ ਬੰਦਾ ਅੱਤਵਾਦ ਦੇ ਖਿਲਾਫ ਬੋਲਦਾ ਹੋਵੇ, ਜਿਹੜਾ ਬੰਦਾ ਖਾਲਿਸਤਾਨ ਦੇ ਖਿਲਾਫ ਬੋਲਦਾ ਹੋਵੇ, ਜਿਹੜਾ ਬੰਦਾ ਜ਼ਮੀਨੀ ਤੌਰ 'ਤੇ ਪੰਜਾਬ, ਸੁਣ ਤਾਂ ਲਓ, ਪੰਜਾਬ ਸਰਕਾਰ ਦੇ ਖਿਲਾਫ ਬੋਲਦਾ ਹੋਵੇ ਜਾਂ ਜੋ ਜੋ ਗਲਤ ਹੋ ਰਿਹਾ ਪੂਰੇ ਪੰਜਾਬ ਹਿੰਦੁਸਤਾਨ ਉਹਦੇ ਖਿਲਾਫ ਪ੍ਰੋਟੈਸਟ ਕਰਦਾ ਹੋਵੇ, ਮੈਨੂੰ ਲੱਗਦਾ ਉਹਨੂੰ ਘਰ ਦੀ ਵੀ ਨਹੀਂ ਵੋਟ ਪੈਣੀ।
ਹਿੰਦੂ ਤਾਂ ਪਾਣਗੇ ਜੀ।
ਸੁਣੋ ਨਾ,
ਇੱਦਾਂ ਜਦ ਥਾਪਰ ਸਾਹਿਬ ਵਾਲੀ ਗੱਲ ਹੋ ਗਈ, ਥਾਪਰ ਸਾਹਿਬ ਕਹਿੰਦੇ ਸੀ ਮੈਨੂੰ ਤਾਂ ਮੇਰੀ ਘਰ ਵਾਲੀ ਨੇ ਬੜੀ ਵੋਟ ਪਾਣੀ, ਆਫ the record ਗਿਆ ਸੀ।
ਸੁਣੋ ਨਾ, ਐਕਚੁਅਲ ਕੀ ਹੈ, ਹੁਣ ਮੈਂ ਤੁਹਾਨੂੰ ਇਹ ਗੱਲ ਦਾ ਜਵਾਬ, ਇਹਦਾ ਬਹੁਤ ਬਰੀਕੀ ਜਵਾਬ ਦਿੰਦਾ। ਤੁਸੀਂ ਘਰੋਂ ਨਿਕਲਦੇ ਹੋ, ਅਗਰ ਕਿਸੇ ਚੀਜ਼ ਦਾ ਪ੍ਰੋਟੈਸਟ ਕਰਦੇ ਹੋ, ਕੱਲ੍ਹ ਨੂੰ ਤੁਹਾਡੇ ਹਜ਼ਾਰਾਂ ਦੁਸ਼ਮਣ ਪੈਦਾ ਹੁੰਦੇ। ਸੁਣੀ ਚੱਲਿਓ ਗੱਲ ਨੂੰ।
ਕਿਹੜੀ ਮਾਂ ਚਾਹੁੰਦੀ ਕਿ ਮੇਰੇ ਪੁੱਤ ਦੇ ਹਜ਼ਾਰਾਂ ਦੁਸ਼ਮਣ ਹੋਣ? ਇੱਕ ਮਿੰਟ ਲਈ ਗੱਲ ਹੁਣ ਸੁਣੀ ਚੱਲਿਓ। ਕਿਹੜੀ ਮਾਂ, ਕਿਹੜਾ ਪਿਓ ਇਹ ਕਹਿੰਦਾ ਕਿ ਮੇਰੇ ਬੱਚੇ ਦੇ ਦੁਸ਼ਮਣ ਹੋਣ, ਕਿ ਕੱਲ੍ਹ ਨੂੰ ਇਹ ਇਕੱਲਾ ਜਾਵੇ, ਇਹਨੂੰ ਇਹਨਾਂ ਕੋਈ ਉਨੀ ਇੱਕੀ ਨਾ ਹੋ ਜਾਵੇ? ਸੁਣੋ, ਸੁਣੀ ਚੱਲੋ।
ਪਰ ਕਿਹੜੀ ਮਾਂ ਇਹ ਚਾਹੁੰਦੀ ਹੈ ਵੀ ਇਕੱਲਾ ਸਿੱਖਾਂ ਨਾਲ ਹੀ ਜਾਂ ਖਾਲਿਸਤਾਨੀਆਂ ਨਾਲ ਹੀ ਪੰਗੇ ਲਓ, ਜਿਹੜੇ ਸਾਡੇ ਪੰਜਾਬ ਨੂੰ ਉਜਾੜਦੇ ਪਏ, ਚਿੱਟਾ ਵੇਚਦੇ ਪਏ, ਫਲੂਟਾਂ ਵੇਚਦੇ ਪਏ, ਨਸ਼ਾ ਗੁਰਗੇ ਖਿਡਾਉਂਦੇ ਪਏ, ਜਾਂ ਉਹਨਾਂ ਉਹਨਾਂ
ਭਾਜੀ, ਤੁਹਾਨੂੰ ਖਾਲਿਸਤਾਨ ਤੋਂ ਇਲਾਵਾ ਬਹੁਤ ਕੰਮ ਆ ਖਾਲਿਸਤਾਨ ਦੇ ਇਕੱਲੀ ਖਾਲਿਸਤਾਨ ਦਾ ਖਤਮ, ਖਾਲਿਸਤਾਨ ਨਾ ਕਦੀ ਬਣਨਾ ਨਾ ਬਣਿਆ।
ਮੈਂ ਤਾਂ ਦੇਖਿਆ ਨਹੀਂ ਕਦੀ ਅੱਜ ਤੱਕ। ਮੇਰਾ ਇੱਕ ਇੱਕ ਤੁਹਾਡਾ ਇੱਕ ਵੀ ਮੈਨੂੰ ਪੁਰਾਣੀ ਤੋਂ ਪੁਰਾਣਾ ਸ਼ਿਵ ਸੈਨਾ ਦਾ ਕੱਢ ਕੇ ਦਿਖਾ ਦਿਓ, ਸ਼ਿਵ ਸੈਨਾ ਪੰਜਾਬ ਦਾ ਹੀ, ਜਿਹੜਾ ਨਸ਼ੇ ਦੇ ਖਿਲਾਫ ਮੁਹਿੰਮ ਦੇ ਤੁਸੀਂ ਕਦੀ ਹਿੱਸਾ ਲਿੱਤਾ ਹੋਵੇ।
ਭਾਜੀ, ਹਜ਼ਾਰਾਂ ਨੇ। ਤੁਸੀਂ, ਮੈਂ ਤਾਂ ਤੁਹਾਨੂੰ ਆਪਣੀ ਲਾਈਵ ਵੀ ਦਿਖਾ ਦੂੰਗਾ, ਅਸੀਂ ਕਿੰਨੇ ਪ੍ਰੋਟੈਸਟ ਕੀਤੇ, ਅੱਤਵਾਦ ਦੇ ਖਿਲਾਫ ਕੀਤੇ, ਖਾਲਿਸਤਾਨ ਦੇ ਖਿਲਾਫ ਕੀਤੇ, ਚਿੱਟੇ ਖਿਲਾਫ।
ਦਿਖਾ ਦਿਓ। ਆਹ ਤੁਹਾਡੀ ਚਿੱਟੇ ਦੇ ਖਿਲਾਫ ਜਿਹੜਾ ਚਿੱਟੇ ਵਾਲਾ ਕੋਈ ਬੰਦਾ ਫੜਾਇਆ ਹੋਵੇ।
ਮੈਂ ਫੇਰ ਉਹੀ ਗੱਲ ਆ ਗਈ ਨਾ, ਹੁਣ ਮੈਂ ਅਗਰ ਹਰ ਚੀਜ਼ ਤੁਹਾਨੂੰ ਹੁਣ ਕੱਲ੍ਹ ਤੋਂ ਇੱਕ ਕੰਮ ਕਰਿਓ।
ਹੁਣ ਤੁਹਾਡੇ ਸ਼ਿਵ ਸੈਨਾ ਦੇ ਖਿਲਾਫ ਤੁਹਾਡੇ ਰਜੀਵ ਟੰਡਨ ਤੁਹਾਡੇ ਭਰਾ ਨੇ।
ਹਾਂਜੀ, ਪ੍ਰਧਾਨ ਨੇ ਜੀ।
ਤੁਸੀਂ ਹੁਣ ਜਿਹੜਾ ਨਵਾਂ ਮੁੱਦਾ ਸ਼ਿਵ ਸੈਨਾ ਦਾ, ਇਹਦੇ ਲਈ ਕੱਲ੍ਹ ਪ੍ਰੋਟੈਸਟ ਹੋਇਆ ਸ਼ਿਵ ਸੈਨਾ ਵਾਲਾ, ਠੀਕ ਹੈ, ਪਰ ਜਿਹੜਾ ਕਮਲ ਖਾਨ ਦਾ ਮੁੱਦਾ ਸੀ ਉਹ ਦੱਬਿਆ ਗਿਆ।
ਬਿਲਕੁਲ ਬਿਲਕੁਲ ਜੀ।
ਕਮਲ ਖਾਨ ਦਾ ਸ਼ਰੇਆਮ ਗਲਤ ਭੇਟ ਗਾਈਆਂ, ਉਹ ਮੁੱਦਾ ਦੱਬਿਆ ਗਿਆ। ਉਹ ਵੀ ਹਿਡਨ ਇਨਫੋਰਮੇਸ਼ਨ ਆ ਕਿ ਤੁਹਾਡੇ ਪ੍ਰਧਾਨ ਦਾ ਦੋਸਤ ਆ,
ਭਾਜੀ, ਕੋਈ ਨਹੀਂ, ਹਜੇ ਤੱਕ ਵੀ ਪੈਂਡਿੰਗ ਚੱਲਦਾ ਪਿਆ। ਕੌਣ ਕਹਿੰਦਾ ਦਬਤਾ? ਕਿਸੇ ਨੇ ਨਹੀਂ ਦਬਤਾ।
ਔਰ ਪ੍ਰੋਟੈਸਟ ਨਹੀਂ ਹੋਇਆ ਉਹਦੇ ਲਈ।
ਕਿਉਂ ਨਹੀਂ ਹੋਇਆ? ਪ੍ਰੋਟੈਸਟ ਵੀ ਹੋਇਆ ਸਾਰਾ ਕੁਝ। ਹੁਣ ਮੇਰੀ ਗੱਲ ਸੁਣੋ ਇੱਕ ਮਿੰਟ ਲਈ, ਹੁਣ ਇਹਦਾ ਗੱਲ ਦਾ ਜਵਾਬ ਦੇਣਾ। ਮਾਸਟਰ ਸਲੀਮ ਤੇ FIR ਦਰਜ ਹੋਈ।
ਚੰਦਰਕਾਂਤ ਚੱਡੇ ਨੇ ਕਰਾਈ, ਸ਼ਿਵ ਸੈਨਾ ਬਾਲ ਠਾਕਰੇ ਨੇ, ਤੁਹਾਡੇ ਵਾਲਿਆਂ ਨੇ ਵੀ ਉਹਨਾਂ ਰਜਾਮੰਦੀ ਦੀ ਗੱਲ ਕੀਤੀ ਸੀ
ਸੁਣ ਲਓ, ਸੁਣ ਲਓ, ਉਹ ਸੁਣ ਲਓ ਬਾਬਾ ਜੀ, ਸੁਣ ਲਓ। ਜੀ ਖਾਨ ਤੇ ਵੀ FIR ਹੋਈ।
ਜੀ। ਜੀ ਖਾਨ ਨੂੰ ਵੀ ਮੰਦਰ ਬੁਲਾ ਕੇ ਸਮਝੌਤਾ ਕਰ ਲਿਆ, ਉੱਥੇ ਵੀ ਤੁਹਾਡੇ ਹੀ ਸ਼ਿਵ ਸੈਨਾ ਦੇ ਖਿਲਾਫ ਆ ਵੀ ਮੰਦਰ 'ਚ ਗਾਲਾਂ ਕੱਢੀਆਂ
ਕਮਲ, ਉਹ ਬਾਬਾ ਜੀ ਗੱਲ, ਬਾਬਾ ਜੀ ਗੱਲ ਸੁਣੋ, ਮੇਰਾ ਕਹਿੰਦਾ ਹੀਰਾ ਜੀ ਗੱਲ ਸੁਣੋ, ਸਾਰੇ ਤੇ FIR ਹੋਈ, ਹਜੇ ਤੱਕ ਪੈਂਡਿੰਗ ਚੱਲਦਾ ਪਿਆ।
ਜੀ।
ਕਿਸੇ ਦੂਜੀ ਪਾਰਟੀ ਨੇ ਆ ਕੇ ਕਹਿਤਾ ਜੀ ਸਮਝੌਤਾ ਹੋ ਗਿਆ, ਇਹ ਹੋ ਗਿਆ, ਸੌ ਮੂੰਹ ਸੌ ਗੱਲਾਂ।
ਜੀ
ਅਗਰ ਮਾਸਟਰ ਸਲੀਮ ਨੇ ਮਾਂ ਚਿੰਤਪੁਰਨੀ ਤੋਂ ਜਾ ਕੇ ਮੱਥਾ ਟੇਕ ਲਿਆ, ਉੱਥੇ ਗਲਤੀ ਮੰਨ ਲਈ ਕਿ ਅਸੀਂ ਮਾਤਾ ਚਿੰਤਪੁਰਨੀ ਤੋਂ ਉੱਤੇ ਹੋ ਗਏ, ਇੱਕ ਮਿੰਟ ਲਈ ਅਸੀਂ ਪੈਂਡਿੰਗ ਕਰਤਾ, ਕੋਈ ਗੱਲ ਨਹੀਂ। ਜੀ ਖਾਨ ਨੇ ਆ ਕੇ ਸੰਗਲਾ ਸ਼ਿਵਾਲੇ ਆ ਕੇ ਭਗਵਾਨ ਭੋਲੇਨਾਥ ਦੇ ਸ਼ਿਵਲਿੰਗ ਅੱਗੇ ਮੱਥਾ ਟੇਕ ਕੇ ਮਾਫੀ ਮੰਗ ਲਈ, ਇੱਕ ਮਿੰਟ ਲਈ ਸੁਣੀ ਚੱਲਿਓ, ਕਿ ਅਸੀਂ ਭੋਲੇਨਾਥ ਤੋਂ ਉੱਪਰ ਹੋ ਗਏ।
ਜੀ। ਪਰ ਵਿੱਚ ਸੈਟਲਮੈਂਟਾਂ ਦੀਆਂ ਗੱਲਾਂ ਕਿੱਥੋਂ ਆ ਜਾਂਦੀਆਂ
ਇਹ ਫੇਰ ਗੱਲ ਆ ਗਈ ਨਾ, ਹਜ਼ਾਰਾਂ ਹਜ਼ਾਰਾਂ ਦੁਸ਼ਮਣ। ਅਗਰ ਬੰਦਾ ਕੋਈ ਕਿਸੇ ਚੀਜ਼ ਦਾ ਕੋਈ ਵਿਰੋਧ ਕਰਦਾ ਜਾਂ ਕੋਈ ਪ੍ਰੋਟੈਸਟ ਕਰਦਾ ਜਾਂ ਕੋਈ ਜ਼ਮੀਨੀ ਤੌਰ 'ਤੇ ਕੰਮ ਕਰਦਾ, ਉਹਦੇ ਹਜ਼ਾਰਾਂ ਦੁਸ਼ਮਣ ਨੇ।
ਜੀ?
ਹੁਣ ਤੁਹਾਨੂੰ ਕੀ ਲੱਗਦਾ ਮੈਂ ਹੁਣ ਅੱਤਵਾਦ ਦੇ ਖਿਲਾਫ ਜਾਂ ਮੈਂ ਚਿੱਟੇ ਦੇ ਖਿਲਾਫ ਬੋਲਾਂ, ਮੈਨੂੰ ਮੇਰੇ ਹਜ਼ਾਰਾਂ ਦੁਸ਼ਮਣ ਨਹੀਂ ਹੋਣੇ? ਹੋਣਗੇ। ਮੈਂ ਹੁਣ ਪ੍ਰੋਟੈਸਟ ਕਰੂੰਗਾ, ਹੁਣ ਤੁਹਾਨੂੰ ਹਰ ਚੀਜ਼ ਲਾਈਵ ਦਿਖਾਊਂਗਾ ਕਿ ਕਿੱਦਾਂ ਕਿੱਦਾਂ ਕਰਦਾ। ਤੁਹਾਨੂੰ ਇੱਥੋਂ ਦੇਖੋ ਮੇਰੇ 'ਚ ਕੀ ਕਮੀ ਰਹਿ ਗਈ ਕਿ ਮੈਂ ਕੁਛ ਵੀ ਕਰਦਾ ਉਹਦੀ ਵੀਡੀਓ ਨਹੀਂ ਬਣਾਉਂਦਾ। ਹੁਣ ਮੈਂ ਪੰਜਾਬੀ 'ਚ ਕਹਿੰਦੇ ਮੂਤਨ ਵੀ ਜਾਊਂਗਾ ਨਾ, ਉਹਦੀ ਵੀ ਵੀਡੀਓ ਬਣਾ ਕੇ ਦਿਖਾਊਂਗਾ, ਹਾਂਜੀ ਆਹ ਦੇਖੋ ਜੀ ਮੈਂ ਮੂਤਨ ਗਿਆ ਤਾਂ ਤੁਹਾਨੂੰ ਵੀਡੀਓ, ਤੁਹਾਨੂੰ ਇਹ ਚੀਜ਼ ਚਾਹੀਦੀ ਹੈ ਨਾ, ਹੁਣ ਹੋਊਗੀ, ਹੋਊਗੀ, ਹੋਊਗੀ ਹੀਰਾ ਜੀ, ਇਹੀ ਚੀਜ਼ ਹੋਊਗੀ।
ਬਿਲਕੁਲ ਦੇਖ ਲੈਂਦੇ ਕਿੰਨਾ ਜ਼ਮੀਨੀ ਤੌਰ ਤੇ ਕੰਮ ਕਰਦੇ ਆ।
ਤੁਹਾਨੂੰ ਲੱਗਦਾ ਸ਼ਿਵਸੈਨਾ ਪੰਜਾਬ ਕੋਈ ਕੰਮ ਨਹੀਂ ਕਰਦੀ? ਸ਼ਿਵਸੈਨਾ ਪੰਜਾਬ ਹਰ ਮੁੱਦੇ 'ਤੇ ਕੰਮ ਕਰਦੀ ਹੈ ਔਰ ਹਰ ਮੁੱਦੇ ਨੂੰ ਚੱਕਦੀ ਹੈ, ਚਾਹੇ ਉਹ ਪੰਜਾਬ ਸਰਕਾਰ ਜੋ ਜੋ ਪੰਜਾਬ 'ਚ ਗਲਤ ਹੋਊਗਾ ਹਰ ਚੀਜ਼।
ਸ਼ਿਵ ਸੈਨਾ ਪੰਜਾਬ ਨਹੀਂ ਚੱਕਦੀ, ਸਿਕਿਉਰਿਟੀ ਵਾਪਸ ਹੋਈ ਥਾਪਰ ਦੀ, ਪਿੱਟ ਪਿੱਟ ਨੀਲਾ ਹੋ ਰਿਹਾ ਸੋਸ਼ਲ ਮੀਡੀਆ ਤੇ ਵੀ ਮੈਨੂੰ ਮਰਵਾਣਾ ਚਾਹੁੰਦੀ ਸਰਕਾਰ।
ਨਹੀਂ, ਪਿੱਟ ਪਿੱਟ ਨੀਲਾ ਹੋ ਗਿਆ। ਉਹ ਭਾਈ ਸਾਹਿਬ, ਸਰਕਾਰ ਨੇ ਪਹਿਲਾਂ ਸਿਕਿਉਰਿਟੀ ਦਿੱਤੀ ਹੈ, ਸਰਕਾਰ ਨੇ ਇਹਨੂੰ ਹਾਈਲਾਈਟ ਕਰਦਾ। ਅਗਰ ਹਾਈਲਾਈਟ ਕਰਨ ਤੋਂ ਬਾਅਦ ਅੱਜ ਸਰਕਾਰ ਨੇ ਸਿਕਿਉਰਿਟੀ ਲੈ ਦੀ, ਕੱਲ੍ਹ ਨੂੰ ਉਹਦੀ ਜਾਨ ਦਾ ਅਗਰ ਕੋਈ ਜਾਨ ਦੇ ਵਿੱਚ ਕੋਈ ਪ੍ਰੋਬਲਮ ਹੋ ਜਾਂਦੀ ਜਾਂ ਕੋਈ ਮਰ ਜਾਂਦਾ, ਕੁਛ ਹੁੰਦਾ ਨਹੀਂ, ਫਿਰ ਕੌਣ ਜ਼ਿੰਮੇਵਾਰ ਆ?
ਤੇ ਮੂੰਹ ਤੇ ਬੰਦ ਰੱਖੋ, ਮੂੰਹ ਬੰਦ ਰੱਖਣ।
ਇੱਕ ਪਾਸੇ ਕਹਿੰਦੇ ਬੋਲੋ ਨਾ, ਇੱਕ ਪਾਸੇ ਕਹਿੰਦੇ ਬੋਲਦੇ ਕਿਉਂ?
ਬੋਲਣਾ ਤਾਂ ਉੱਥੇ ਬੋਲੋ ਨਾ, ਸਮਾਜ ਦੇ ਤੋਂ ਕੋਈ ਕੰਮ ਤਾਂ ਨਜ਼ਰ ਆਵੇ।
ਤੇ ਹੋਰ ਇੱਥੇ ਬੋਲਦੇ ਆ, ਪਰਸਨਲ ਸਾਡੀ ਕੋਈ ਰੰਜਿਸ਼ ਥੋੜੀ ਕਿਸੇ ਨਾਲ।
25 ਸਾਲ ਦਾ ਪੁੱਤ ਮਾਂ ਦਾ ਚਿੱਟੇ ਦਾ ਟੀਕਾ ਲਾ ਕੇ ਮਰ ਗਿਆ, ਕਿਸੇ ਸ਼ਿਵਸੈਨਾ ਵਾਲੇ ਨੇ ਆ ਕੇ ਪ੍ਰੋਟੈਕਟ ਨਹੀਂ ਕੀਤਾ।
ਤੇ ਪੰਜਾਬ ਇਹ ਭਾਜੀ ਪੰਜਾਬ ਸਰਕਾਰ ਨੇ ਕੀ ਕਰਤਾ ਫਿਰ? ਚਲੋ ਸਾਨੂੰ ਤਾਂ ਵੋਟਾਂ ਨਹੀਂ ਪਈਆਂ, ਪੰਜਾਬ ਸਰਕਾਰ ਨੂੰ ਤਾਂ ਲੋਕਾਂ ਨੇ ਵੋਟਾਂ ਪਾਈਆਂ ਨਾ, ਫਿਰ ਉਹਨਾਂ ਨੇ ਕੀ ਕਰਤਾ?
ਪਹਿਲਾਂ ਹਿੰਦੂਆਂ ਦੇ ਲੀਡਰ ਤਾਂ ਤੁਸੀਂ ਬਣੇ,
ਆਹ ਬੰਦਾ ਕਿਉਂ ਨਹੀਂ ਬੋਲਦਾ ਫਿਰ? ਅਗਰ ਅਸੀਂ ਬੋਲਦੇ ਤੇ ਤੁਸੀਂ ਸਾਡੇ ਦੁਸ਼ਮਣ ਬਣ ਕੇ ਆਏ ਨੇ, ਸਾਨੂੰ ਕਹਿੰਦੇ ਆਹ ਕੀ ਕੀਤਾ। ਅਗਰ ਨਹੀਂ ਬੋਲਦੇ ਤਾਂ ਨਹੀਂ ਛੱਡਦੇ, ਤਾਂ ਬੋਲਦੇ ਤਾਂ ਨਹੀਂ ਛੱਡਦੇ।
ਹਿੰਦੂਆਂ ਦੇ ਲੀਡਰ ਕੌਣ ਬਣ, ਹਿੰਦੂਆਂ ਦੇ ਲੀਡਰ ਕੌਣ ਬਣੇ, ਹਿੰਦੂਆਂ ਦੇ ਲੀਡਰ ਕੌਣ ਬਣਦੇ?
ਕੌਣ ਹਿੰਦੂਆਂ ਲੀਡਰ? ਹਸੀ ਹਿੰਦੂਆਂ ਲੀਡਰ ਤੇ ਬੋਲਦੇ ਆਪਣੇ ਹਿੰਦੂਤਵ ਲਈ ਬੋਲਦੇ ਆਪਣੇ,
ਉਹ ਯਾਰ ਮੈਂ ਕਹਿੰਦਾ ਗਊ ਮਾਤਾ ਹੈ, ਗਊ ਮਾਤਾ ਨੂੰ ਕੁਛ ਹੋ ਜਾਵੇ ਨਾ ਤੇ ਸਾਰੇ ਆ ਕੇ ਧਰਨਾ ਲੱਗ ਪੈਂਦੇ। ਉਹ ਜਿੰਦਾ ਜੀ ਇਨਸਾਨ ਜਿਹਨੇ ਗਊ ਮਾਤਾ ਦੀ ਸੇਵਾ ਕਰਨੀ, ਉਹ ਤਾਂ ਪੰਜਾਬ ਦੇ ਬਚਾ ਲਓ।
ਤੇ ਉਹ ਕਰਦੇ ਹੀ ਆ ਜੀ, ਗਊਸ਼ਾਲਾ ਜਾ ਕੇ ਕਰਦੇ ਆ, ਜਿਹੜੀਆਂ ਰੋਡਾਂ ਤੇ ਗਊਆਂ, ਅਸੀਂ ਉਹਦਾ ਵੀ ਪ੍ਰੋਟੈਸਟ ਕਰਦੇ ਆ ਕਿ ਇਹਨੂੰ ਬਚਾ ਲਓ।
ਜਿਹੜੀਆਂ ਰੱਜੀਆਂ ਗਊਆਂ ਜਿਨ੍ਹਾਂ ਦੇ ਦੁੱਧ ਵਿਕਦਾ ਉਹਨਾਂ ਨੂੰ ਪੱਠੇ ਪਾਈ ਜਾਂਦੇ, ਜਿਹੜੀਆਂ ਆ ਤੁਹਾਡੇ ਬਾਹਰ ਹੀ
ਉਹ ਇਹਨਾਂ ਨੂੰ ਪਾਨੇ ਬਾਹਰ ਤਾਂ ਨਿਕਲੋ, ਬਾਹਰ ਬਾਹਰ ਜਾ ਕੇ ਸਾਹਮਣੇ ਪੱਠਾ ਆਪਣਾ ਟਾਲ ਲੱਗਿਆ, ਉੱਥੇ ਜਾ ਕੇ ਜਿੰਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੜੇ ਦਾਨੀ ਇੱਥੇ ਵੀ ਆਉਂਦੇ, ਪਰ ਕਰਨ ਕੀ? ਇਹ ਸਾਡਾ ਕੰਮ ਨਹੀਂ ਹੈ, ਸਰਕਾਰ ਦਾ ਕੰਮ ਆ।
ਸਰਕਾਰ।
ਸਰਕਾਰ ਕਰੂਗੀ ਤਾਂ ਤਦ ਹੀ ਹੋਊਗਾ, ਅਸੀਂ ਥੋੜੀ ਫੰਡ ਲੈਂਦੇ ਆ।
ਤੇ ਖਾਲਿਸਤਾਨ ਰੋਕਣਾ ਕਿਹਦਾ ਕੰਮ ਆ?
ਕਾਓ ਸੈਸ ਸਰਕਾਰ ਲੈਂਦੀ, ਅਸੀਂ ਨਹੀਂ ਲੈਂਦੇ।
ਖਾਲਿਸਤਾਨ ਬਣੇ ਨਾ ਬਣੇ ਉਹ ਕਿਹਦਾ ਕੰਮ ਆ?
ਨਹੀਂ, ਖਾਲਿਸਤਾਨ ਤਾਂ ਨਾ ਕਦੀ ਬਣਿਆ ਨਾ ਬਣਨਾ, ਉਹ ਸਰਕਾਰ ਦੇ ਕੰਮ ਆ।
ਨਹੀਂ, ਉਹ ਕਿਹਦਾ ਕੰਮ ਆ? ਸਰਕਾਰ ਦਾ ਤੁਹਾਡਾ। ਤੇ ਫਿਰ ਉਹ 'ਚ ਤੁਸੀਂ ਕਿਉਂ ਦਖਲ ਦਿੰਦੇ?
ਤਾਂ ਪ੍ਰੋਟੈਸਟ ਤਾਂ ਕਰਨਾ ਸਾਡਾ ਹੀ ਕੰਮ ਆ। ਦੇਖੋ, ਪੰਜਾਬ ਦੇ ਵਿੱਚ ਫਰੀਡਮ ਲਾਈਫ ਨਾ, ਪ੍ਰੋਟੈਸਟ ਕਰਨਾ ਤਾਂ ਸਾਡਾ ਫਰਜ਼ ਹੈ, ਅਸੀਂ ਪ੍ਰੋਟੈਸਟ ਤਾਂ ਕਰ ਸਕਦੇ ਹਾਂ ਗਲਤ ਖਿਲਾਫ।
ਤੇ ਗਊਆਂ ਲਈ ਵੀ ਪ੍ਰੋਟੈਕਟ ਕਰੋ। ਉਹ ਪੰਜਾਬ ਕਾਓ ਸੈਸ ਦਾ ਤੁਹਾਨੂੰ ਦੇ ਦੇਣ, ਕਾਓ ਸੈਸ ਤੁਹਾਨੂੰ ਦੇ ਦੇਣ, ਗਊਆਂ ਭੁੱਖੀਆਂ ਨਹੀਂ ਰਹਿਣਗੀਆਂ।
ਕਾਓ ਸੈਸ ਦਾ ਮਤਲਬ
ਖਾਲਿਸਤਾਨ ਦੀ ਜ਼ਿੰਮੇਵਾਰੀ ਤੁਹਾਨੂੰ ਦੇ ਦਿੰਦੇ ਆ, ਖਾਲਿਸਤਾਨੀਆਂ ਨਾਲ ਲੜੋ,
ਉਹ ਭਾਜੀ ਖਾਲਿਸਤਾਨ ਦੀ ਛੱਡੋ, ਅਗਰ ਕਾਓ ਸੈਸ ਦੀ ਗੱਲ ਕੀਤੀ, ਕਾਓ ਸੈਸ ਅਗਰ ਸ਼ਿਵਸੈਨਾ ਨੂੰ ਪੰਜਾਬ ਨੂੰ ਦਿੱਤਾ, ਸ਼ਿਵਸੈਨਾ ਪੰਜਾਬ ਨੂੰ ਤੁਸੀਂ, ਮੈਂ ਤੁਹਾਨੂੰ ਇੱਕ ਅੱਜ ਤੁਹਾਡੇ ਮੀਡੀਆ ਰਾਹੀਂ ਕਹਿੰਦਾ, ਅਗਰ 2 ਮਹੀਨੇ ਲਈ ਸਿਰਫ ਲਿਖਤੀ ਤੌਰ ਤੇ ਸਾਨੂੰ ਸਿਰਫ ਲੁਧਿਆਣੇ ਦਾ ਹੀ ਦੇ ਦੇਣ, ਜ਼ਿਆਦਾ ਪੰਜਾਬ ਦੀ ਗੱਲ ਨਾ ਛੱਡੋ, ਉਹ ਬਾਅਦ ਦੀ ਗੱਲ ਆ, ਸਿਰਫ ਲੁਧਿਆਣੇ।
ਨਾਲ ਹੀ ਸਾਡੀਆਂ ਕੋਠੀਆਂ ਬਣ ਜਾਣਗੀਆਂ।
ਫੇਰ ਦੱਸੋ, ਇਹ ਤਾਂ ਮੈਨੂੰ ਲੱਗਦਾ ਤੁਸੀਂ ਮੇਰੇ ਨਾਲ ਲੜਨ ਲਈ ਆਏ ਹੋ, ਮੇਰੀ ਇੰਟਰਵਿਊ ਕਰਨੇ ਨਹੀਂ ਆਏ। ਨਾ ਮੈਂ ਕਦੀ ਗਲਤ ਕਿਸੇ ਨੂੰ ਵਿਵਾਦਿਤ ਬੋਲਿਆ, ਨਾ ਅੱਜ ਤੱਕ ਮੈਂ ਬੋਲਦਾ, ਨਾ ਮੈਂ ਕਿਸੇ ਦੇ ਸ਼ਾਨ ਦੇ ਖਿਲਾਫ ਬੋਲਦਾ। ਜਿਹੜੀ ਸ਼ਿਵਸੈਨਾ ਪੰਜਾਬ ਜੋ ਸਾਡੀ ਪਾਰਟੀ ਕੰਮ ਕਰ ਰਹੀ ਹੈ, ਉਹ ਲੇਟੈਸਟ ਜਿਹੜੀ ਹੈ ਉਹ ਜ਼ਮੀਨੀ ਤੌਰ ਤੇ ਹੁਣ ਤੁਹਾਡੇ ਚੈਨਲ ਰਾਹੀਂ ਕਹਿੰਦਾ, ਖਾਸ ਕਰਕੇ ਹੀਰਾ ਜੀ ਨੂੰ ਵੀ ਸੱਦਿਆ ਜਾਊਗਾ ਸਭ ਤੋਂ ਪਹਿਲਾਂ, ਕਿਉਂਕਿ ਇਹ ਕਹਿੰਦੇ ਕਿ ਤੁਸੀਂ ਸ਼ਿਵਸੈਨਾ ਪੰਜਾਬ ਖਾਲਿਸਤਾਨ ਤੋਂ ਇਲਾਵਾ ਕੋਈ ਕੰਮ ਨਹੀਂ ਕਰਦੀ।
ਚਲੋ ਕੀ ਲੇਟੈਸਟ ਕਰਨ ਜਾ ਰਹੇ ਹੋ, ਕੀ ਦਿਖੇਗਾ ਨਾ?
ਸ਼ਿਵਸੈਨਾ ਪੰਜਾਬ ਜ਼ਮੀਨੀ ਤੌਰ ਤੇ ਕੰਮ ਕਰੂਗੀ, ਹਰ ਚੀਜ਼ ਦੀ ਲਾਈਵ ਵੀਡੀਓ ਪਾਊਗੀ, ਹਰ ਚੀਜ਼ ਜੋ ਪ੍ਰੋਟੈਸਟ ਕਰੂਗੀ, ਚਾਹੇ ਉਹ ਨਸ਼ੇ ਦੇ ਖਿਲਾਫ ਹੋਵੇ, ਚਾਹੇ ਚਿੱਟੇ ਦੇ ਖਿਲਾਫ ਹੋਵੇ, ਚਾਹੇ ਫਲੂਇਡ ਦੇ ਖਿਲਾਫ ਹੋਵੇ, ਚਾਹੇ ਉਹ ਕਿਸੇ ਦੇ ਵੀ ਖਿਲਾਫ ਹੋਵੇ, ਚਾਹੇ ਪੰਜਾਬ ਸਰਕਾਰ ਦੇ ਖਿਲਾਫ ਹੋਵੇ, ਚਾਹੇ ਪੰਜਾਬ ਪੁਲਿਸ ਦੇ ਖਿਲਾਫ ਹੋਵੇ, ਹਰ ਚੀਜ਼ ਜ਼ਮੀਨੀ ਤੌਰ ਤੇ ਕੀਤੀ ਜਾਊਗੀ, ਲਾਈਵ ਕੀਤੀ ਜਾਊਗੀ, ਇਹਨਾਂ ਨੂੰ ਬੁਲਾ ਕੇ ਲਾਈਵ ਕੀਤੀ ਜਾਊਗੀ। ਇਹਨਾਂ ਨੂੰ ਪਤਾ ਲੱਗੂਗਾ ਕਿ ਸ਼ਿਵਸੈਨਾ ਪੰਜਾਬ ਗੱਲਾਂ ਨਹੀਂ ਕਰਦੀ, ਕੰਮ ਵੀ ਕਰਦੀ।
ਸੋ ਬਿਲਕੁਲ ਅਸੀਂ ਵੀ ਦੇਖਦੇ ਹਾਂ ਕਿ ਕਿੰਨਾ ਕੁ ਤਿਲਾਂ 'ਚ ਤੇਲ ਹੈ, ਕਿਉਂਕਿ ਹਮੇਸ਼ਾ ਸਿਰਫ ਬਿਆਨਬਾਜ਼ੀ ਸੋਸ਼ਲ ਮੀਡੀਆ 'ਤੇ ਹੁੰਦੀ ਹੈ ਜਾਂ ਫਿਰ ਝੁੰਡ ਵਿੱਚ ਆ ਕੇ ਹੱਲਾ ਗੁੱਲਾ ਕਰਕੇ ਚੱਲ ਜਾਂਦੇ ਆ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੀ ਕਾਰਵਾਈ ਕਰਦੇ, ਜ਼ਮੀਨੀ ਤੌਰ ਦੇ ਉੱਤੇ ਕੀ ਸ਼ਿਵ ਸੈਨਾ ਕਰਕੇ ਦਿਖਾਉਂਦੀ ਹੈ, ਕਿਉਂਕਿ ਅਸੀਂ ਵੀ ਦੇਖ ਲੈਂਦੇ ਹਾਂ ਤਿਲਾਂ 'ਚ ਕਿੰਨਾ ਕੁ ਤੇਲ ਆ ਕਿ ਜਾਂ ਫਿਰ ਸਿਕਿਉਰਿਟੀ ਦੀ ਆੜ ਦੇ ਵਿੱਚ ਜਿਹੜੀ ਠੱਗੀ ਠੋਰੀ ਦੀਆਂ ਬਰਸਾਤਾਂ ਚੱਲਦੇ ਪਏ ਉਹ ਨਿਰੰਤਰ ਚੱਲੀ ਜਾਣਗੀਆਂ। ਤੇ ਉਹ ਖੋਤੀ ਸਿੰਗਰ ਨੂੰ ਵੀ ਕਹਿਣਾ ਚਾਹਾਂਗੇ ਕਿ ਜੇ ਆਪਣੇ ਬਲਬੂਤੇ ਉੱਤੇ ਆਉਣਾ ਤਾਂ ਸਾਹਮਣੇ ਆਵੇ, ਕਿ ਪਰਿਵਾਰ ਭਗਵਾਨ ਦਾ ਨਾਂ ਲੈ ਕੇ ਇੱਦਾਂ ਦੀ ਕੋਝੀ ਹਰਕਤ ਕਰਨੀ ਇਹ ਵੀ ਮਾੜੀ ਆ, ਕਿਉਂਕਿ ਆਪਣਾ ਜੇ ਗਲੇ ਦੇ ਵਿੱਚ ਤਾਕਤ ਆ, ਜੇ ਆਪਣੇ ਪੱਟਾਂ 'ਚ ਜਾਨ ਆ, ਸ਼ਿਵ ਸੈਨਾ ਵਾਲੇ ਕਿੱਦਾਂ ਕਹਿਣਾ, ਇਹ ਸ਼ਿਵ ਸੈਨਾ ਵਾਲੇ ਆ, ਤੁਹਾਡੇ ਤਾਂ ਗਲੇ 'ਚ ਸਿੰਗਰਾਂ ਦੀ ਜਾਨ ਹੋਣੀ ਚਾਹੀਦੀ, ਪੱਟਾਂ 'ਚ ਸ਼ਿਵ ਸੈਨਾ ਵਾਲਿਆਂ ਦੀ ਜਾਨ ਚਾਹੀਦੀ ਆ ਕਿ ਆ ਕੇ ਉਹ ਨੱਥ ਪਾਉਣ ਚਿੱਟੇ ਵਾਲਿਆਂ ਨੂੰ ਜਾਂ ਹੋਰਾਂ ਨੂੰ, ਜਾਂ ਫਿਰ ਕਿ ਸਿਰਫ ਸਾਡੇ ਭਰਾਵਾਂ ਨਾਲ ਪਰਿਵਾਰਵਾਦ ਦੇ ਵਿੱਚ ਹੀ ਲੜਨ ਜੋਗੇ ਨੇ, ਇਹ ਵੀ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime news channel. Cameraman Rohit ਦੇ ਨਾਲ ਮਨੋਜ ਹੀਰਾ।